ਕੀ ਕੀਤਾ ਜਾਵੇ, ਉਹ ਪਰਮਾਤਮਾ ਦੇ ਰੰਗ ਨੇ। ਪਰ ਇੱਥੇ ਸਾਡਾ ਫਰਜ਼ ਬਣਦਾ ਹੈ ਅੱਜ ਉਹਨਾਂ ਦੁਖੀ ਲੋਕਾਂ ਦੀ ਬਾਂਹ ਪਕੜਨ ਦਾ, ਉਹਨਾਂ ਦਾ ਸਹਾਰਾ ਬਣਨ ਦਾ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਸਿਖਾਇਆ ਹੀ ਇਹ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਪਰ ਗੁਰਮੁਖੋ, ਮੈਂ ਬੇਨਤੀ ਕਰਦਾ, ਦੋ ਦਿਨ ਉਸ ਇਲਾਕੇ ਵਿੱਚ ਗਿਆ, ਸਭ ਕੁਝ ਦੇਖਿਆ, ਬੜੀ ਹੈਰਾਨੀ ਹੋਈ। ਲੋਕ ਉਸ ਉੱਜੜਦੇ ਪੰਜਾਬ ਨੂੰ ਦੇਖ ਕੇ ਦੁਖੀ ਨਹੀਂ, ਉਸ ਉੱਜੜਦੇ ਪੰਜਾਬ ਚੋਂ ਵੀ ਆਪਣੀ ਨਾਮਨਾ ਕਮਾਉਣਾ ਚਾਹੁੰਦੇ ਹੈ, ਆਪਣੇ ਨਾਮ ਨੂੰ ਰੋਸ਼ਨ ਕਰਨ ਦੇ ਤੁਲੇ ਹੋਏ ਹੈ। ਕੋਈ ਕਿਸੇ ਤਰ੍ਹਾਂ ਦੀ ਐਕਟਿੰਗ ਕਰੀ ਜਾਂਦਾ ਹੈ, ਕੋਈ ਕਿਸੇ ਤਰ੍ਹਾਂ ਦੀ ਐਕਟਿੰਗ ਕਰੀ ਜਾਂਦਾ ਹੈ। ਇਸ ਗੱਲ 'ਚ ਕੋਈ ਸ਼ੱਕ ਨਹੀਂ, ਹਜ਼ਾਰਾਂ ਨਹੀਂ ਲੱਖਾਂ ਲੋਕ ਉਹਨਾਂ ਦੀ ਮਦਦ ਤੇ ਲੱਗੇ ਨੇ। ਸੱਚਮੁੱਚ ਜਿਹੜੇ ਵੀਰ ਤਨਦੇਹੀ ਨਾਲ ਸੇਵਾ ਕਰ ਰਹੇ ਨੇ, ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਦਾ ਹੈ। ਗੁਰੂ ਚਰਨਾਂ ਵਿੱਚ ਅਰਦਾਸ ਕਰਦੇ ਆ, ਸਤਿਗੁਰੂ ਪਾਤਸ਼ਾਹ ਉਹਨਾਂ ਨੂੰ ਬਲ, ਉਦਮ, ਤਰੱਕੀਆਂ ਬਖਸ਼ਿਸ਼ ਕਰਨ। ਪਰ ਪੰਜਾਬ ਦੇ ਨੁਮਾਇੰਦੇ ਕਹਾਉਣ ਵਾਲੇ ਕੁਝ ਕੁ ਤੇ ਮਾਲਕ ਨੇ ਸੀਐਮ ਵਰਗੇ ਚਿਹਰੇ, ਕੁਝ ਸੀਐਮ ਦੀ ਕੁਰਸੀ ਨੂੰ ਹੱਥ ਪਾਉਣ ਦੇ ਲਾਲਚ ਵਿੱਚ ਲੋਕਾਂ ਦੇ ਨਾਲ ਸਾਰੀ ਪਲਾਨਿੰਗ ਦੇ ਤਹਿਤ ਉੱਥੇ ਜਾ ਜਾ ਕੇ ਵੀਡੀਓ ਬਣਾਉਂਦੇ ਆ। ਬੜਾ ਦੁੱਖ ਹੋਇਆ ਜਦੋਂ ਕਿ ਉਹ ਲੋਕ ਜਿਨ੍ਹਾਂ ਦਾ ਕੋਈ ਬਾੜ੍ਹ ਦੇ ਨਾਲ ਵਾਹ ਵਾਸਤਾ ਹੀ ਨਹੀਂ, ਜਿਨ੍ਹਾਂ ਦੇ ਪਿੰਡ ਦੇ ਵਿੱਚ ਕਿਤੇ ਪਾਣੀ ਨਹੀਂ ਆਇਆ, ਉਹ ਬੀਬੀ ਰੋ ਰਹੀ ਹੈ ਸੀਐਮ ਦੇ ਗਲ ਲੱਗ ਕੇ, ਤੇ ਸੀਐਮ ਕਹਿ ਰਿਹਾ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ। ਜਿੱਥੇ ਲੋੜ ਸੀ, ਜਿਹੜੇ ਲੋਕ ਦਰਿਆ ਤੋਂ ਪਰਲੇ ਬੰਨੇ ਬੈਠੇ ਨੇ, ਜਿਨ੍ਹਾਂ ਦੇ ਕੋਲ ਪਾਣੀ ਤੱਕ ਨਹੀਂ ਪਹੁੰਚਿਆ, ਉਹਨਾਂ ਦੀ ਸਾਰ ਲੈਣ ਦੀ ਜ਼ਰੂਰਤ ਸੀ, ਉੱਥੇ ਤੇ ਕੋਈ ਜਾ ਨਹੀਂ ਰਿਹਾ। ਬਹੁਤੇ ਲੋਕ ਆਪਣੇ ਗੀਝਿਆਂ ਚੋਂ ਵੱਡੇ ਵੱਡੇ ਨੋਟਾਂ ਦੀਆਂ ਗੱਟੀਆਂ, ਪਲਾਨਿੰਗ ਦੇ ਤਹਿਤ ਹੋ ਰਿਹਾ ਇਹ ਸਭ ਕੁਝ। ਔਰ ਇਹਦੇ ਨਾਲ ਆਮ ਲੋਕ, ਜਿਹੜੇ ਗਰੀਬ ਲੋਕ ਜਿਹੜੇ ਅੱਜ ਤਰਸਦੇ ਨੇ ਰਾਸ਼ਨ ਦੇ ਲਈ, ਮਾਇਆ ਦੇ ਲਈ, ਉਹਨਾਂ ਦਾ ਹੋਰ ਵੱਡਾ ਨੁਕਸਾਨ ਹੋ ਰਿਹਾ ਹੈ। ਇਹਨਾਂ ਵੀਡੀਓਜ਼ ਨੂੰ ਦੇਖ ਕੇ ਸ਼ਰਾਰਤੀ ਅਨਸਰ ਅੱਗੇ ਆ ਕੇ ਜਿਹੜੇ ਲੋਕ ਰਾਜਸਥਾਨ ਦੀ ਧਰਤੀ ਤੋਂ, ਜਿਹੜੇ ਲੋਕ ਪੰਜਾਬ ਤੋਂ, ਹੋਰ ਸੂਬਿਆਂ ਤੋਂ ਆਉਂਦੇ ਨੇ, ਉਹ ਨਹੀਂ ਜਾਣਦੇ ਵੀ ਕਿਹੜੇ ਇਲਾਕੇ ਵਿੱਚ ਨੁਕਸਾਨ ਹੈ। ਉਹਨਾਂ ਨੂੰ ਰਸਤੇ ਵਿੱਚੋਂ ਘੇਰ ਘੇਰ ਕੇ ਕੋਈ ਰਾਸ਼ਨ ਲੁੱਟੀ ਜਾ ਰਿਹਾ ਹੈ, ਕੋਈ ਮਾਇਆ ਲੁੱਟੀ ਜਾ ਰਿਹਾ ਹੈ। ਮੈਂ ਬੇਨਤੀ ਕਰ ਰਿਹਾ, ਜਾਂ ਤੇ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਜਾਵੇ, ਮੌਜੂਦਾ ਜ਼ਿਲ੍ਹਿਆਂ ਦੇ ਡੀਸੀਆਂ ਨਾਲ ਸੰਪਰਕ ਕੀਤਾ ਜਾਵੇ, ਜਾਂ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਜਾਂ ਜਿਹੜੀਆਂ ਜਥੇਬੰਦੀਆਂ ਉੱਥੇ ਲੱਗੀਆਂ ਹੋਈਆਂ ਨੇ ਉਹਨਾਂ ਨਾਲ ਸੰਪਰਕ ਕੀਤਾ ਜਾਵੇ। ਜਥੇਬੰਦੀਆਂ 'ਚ ਵੀ ਫਰਕ ਹੈ, ਇੱਕ ਤੇ ਉਹ ਜਥੇਬੰਦੀਆਂ ਜਿਹੜੀਆਂ ਨਿਰਸਵਾਰਥ, ਇੱਕੋ ਹੀ ਉਹਨਾਂ ਦਾ ਮਕਸਦ ਹੈ ਵੀ ਕੇਵਲ ਸੇਵਾ ਕਰਨੀ ਹੈ, ਔਰ ਬਹੁਤੀਆਂ ਜਥੇਬੰਦੀਆਂ ਉਹ ਨੇ ਜਿਹੜੀਆਂ ਆਪਣੇ ਪ੍ਰਚਾਰ ਤੇ ਲੱਗੀਆਂ ਨੇ। ਇਸ ਕਰਕੇ ਜਿਹੜੇ ਵੀਰ ਜਾ ਰਹੇ ਨੇ, ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਹੈ ਵੀ ਇਹਨਾਂ ਵਿਖਾਵੇ ਵਾਲਿਆਂ ਤੋਂ ਬਚ ਕੇ ਜਿਹੜੇ ਸਹੀ ਸੇਵਾ ਕਰ ਰਹੇ ਹੈ, ਉਹਨਾਂ ਦੇ ਨਾਲ ਸੰਪਰਕ ਕਰਕੇ ਸੇਵਾ ਵਿੱਚ ਹਿੱਸੇ ਪਾਈਏ। ਤੇ ਮੈਂ ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਦਾ ਵੀ ਕਿਸੇ ਦੇ ਉਜਾੜੇ ਦੇ ਵਿੱਚੋਂ ਆਪਣੇ ਅਹੁਦਿਆਂ ਦੀ ਭਾਲ ਨਾ ਕਰੋ। ਜੇ ਤੁਸੀਂ ਸੱਚਮੁੱਚ ਤਨ ਤੇ ਮਨ ਨਾਲ ਸੇਵਾ ਕਰੋਗੇ, ਗੁਰੂ ਸਾਹਿਬ ਤੁਹਾਨੂੰ ਆਪਣੇ ਆਪ ਤਰੱਕੀਆਂ ਬਖਸ਼ਣਗੇ। ਸੋ ਵੀਰੋ, ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ, ਕਿਉਂਕਿ ਮਨ ਦੁਖੀ ਹੋਇਆ। ਇੱਕ ਰੋ ਰਹੇ, ਇੱਕ ਕੁਰਲਾ ਰਹੇ ਲੋਕ, ਇੱਕ ਲੋਕਾਂ ਦਾ ਸਭ ਕੁਝ ਖਤਮ ਹੋ ਗਿਆ, ਅਸੀਂ ਉਹਦੇ ਵਿੱਚੋਂ ਵੀ ਆਪਣਾ ਨਾਮ ਨਾ ਖੱਟਣਾ ਚਾਹੁੰਦੇ ਹਾਂ। ਗੁਰੂ ਕਿਰਪਾ ਕਰੇ ਸਾਨੂੰ ਇਹ ਸੋਝੀ ਆ ਜਾਵੇ। ਸਾਨੂੰ ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਅਸੀਂ ਸੇਵਾ ਕਰੀਏ, ਨਾਲ ਸਿਮਰਨ ਕਰੀਏ, ਪ੍ਰਮਾਤਮਾ ਦਾ ਨਾਮ ਜਪੀਏ, ਨਾ ਕਿ ਆਪਣਾ ਨਾਮ ਜਪਾਉਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।